ਬੜੀ ਜਿਹੜੇ ਸ਼ੰਭੂਪੱਟ ਦੇ ਸਰਦ ਰੇਸ਼ਮ ਸਿੰਘ ਹੋਣਾ ਨੇ ਆਪਣੇ ਜੀਵਨ ਲੀਲਾ ਖਤਮ ਕਰ ਲਈ ਤੁਸੀਂ ਕੀ ਲੱਗਦੀ ਹੈ ਉਹਨਾਂ ਤੇ ਕੀ ਸਾਰਾ ਮਸਲਾ ਜੀ ਮੇਰਾ ਭਰਾ ਜਿਹੜਾ ਬ੍ਰਦਰ ਆ ਉਹਨਾਂ ਦਾ ਮਸਲਾ ਕੀ ਹੈ ਇਹ ਤੁਹਾਨੂੰ ਪਤਾ ਹੀ ਹੈ ਚੱਲਦੇ ਨੇ ਜਿੰਨੀ ਦਰ ਨੇ ਕਿੰਨੇ ਦਿਨ ਹੋ ਗਏ ਸਰਕਾਰ ਤੋਂ ਤੰਗ ਆ ਕੇ ਉਹਨੇ ਖੁਦਕੁਸ਼ੀ ਕੀਤੀ ਹੈ ਕਿੱਦਾਂ ਦੇ ਗਏ ਸੀ ਜੀ ਕਿਸ ਤਰੀਕੇ ਦੇ ਗਏ ਜੀ ਤੇ ਤੁਹਾਨੂੰ ਕੀ ਪਤਾ ਲੱਗਾ ਕੀ ਗੱਲ ਹੋਈ ਸਾਰੀ ਚਲੋ ਤੇਰੇ ਹੀ ਫੋਨ ਆਇਆ ਜੀ ਉਹਨਾਂ ਦੇ ਮੰਨ ਲਓ ਆ ਜੀ ਜੀ ਥੀੜਿਆ ਸਿਆ ਉਹ ਕਿਹਨਾਂ ਬਗਾ ਗਏ ਆ ਜੀ ਇਹ ਪੱਟੀ ਪਹੁੰਚੀ ਜੇ ਮਗਰ ਖੂਨ ਆ ਗਿਆ ਉਹਦੇ ਘਰ ਤੋਂ ਗਈ ਆ ਕਿ ਕੀ ਮੰਗ ਕਰਦੇ ਸਰਕਾਰ ਤੋਂ ਮੰਗ ਹੈ ਪਰਿਵਾਰ ਨੂੰ ਇਨਸਾਫ ਹੀ ਮੰਗ ਕਰਦੇ ਆ ਸਰਕਾਰ ਤੋਂ ਇਹ ਜੋ ਵੀ ਤਾਂ ਨਸ਼ਈ ਸਰਕਾਰ ਜ਼ਿੰਮੇਵਾਰ ਹੈ ਦੀ ਮੋਦੀ ਸਰਕਾਰ ਅਮਿਤ ਸ਼ਾਹ ਜ਼ਿੰਮੇਵਾਰ ਹੈ ਜੋ ਇਸ 11 ਮਹੀਨਿਆਂ ਤੋਂ ਬੈਠੇ ਕੋਈ ਸੁਣਵਾਈ ਵੀ ਨਹੀਂ ਜਿੰਮੇਦਾਰ ਨੂੰ ਇਸੇ ਤੋਂ ਤੰਗ ਆ ਕੇ ਉਹਨੇ ਜੀਵਨ ਨੀਲਾ ਖਤਮ ਕੀਤੀ ਆ ਆਪਦੀ ਕਰਜਾ ਹੋ ਗਿਆ ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ ਦੇਨ 49 ਸਾਲਾ ਕੀਤੀ ਜਾਵੇ ਰੁਪਿਆ 50 30 ਲੱਖ ਨੂੰ ਦਿੱਤਾ ਜਾਵੇ ਪਰਿਵਾਰ ਦੀ ਮਦਦ ਸਰਕਾਰੀ ਕਰਜ਼ਾ ਗੈਰ ਸਰਕਾਰੀ ਕਰਜ਼ਾ ਦਾ ਸਾਰਾ ਮਾਫ ਕੀਤਾ ਜਾਵੇ ਪ੍ਰਧਾਨ ਜੀ ਦੱਸ ਰਹੇ ਸੀ ਕਿ ਉਹਨਾਂ ਦੀ ਪਹਿਲੀ ਵੀ ਨਹੀਂ ਹੈਗੀ ਸਿਰਫ ਇੱਕ ਕਿਸਾਨੀ ਪਿਆਰ ਕਰਕੇ ਹੀ ਗਏ ਕਿਸਾਨੀ ਪਿਆਰ ਕਰਕੇ ਹੀ ਗਏ ਕਿਹੜੀ ਪਾਰਟੀ ਦਾ ਤੇ ਕੀ ਗੱਲ ਹੋਈ ਹੈ ਜੀ ਅੱਜ ਜੀ ਮੈਂ ਜੀ ਦਲਬਾਤ ਸਿੰਘ ਪਹੁਣ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆਗੂ ਜੀ ਜੋ ਅੱਜ ਸਵੇਰੇ ਵਾਕਾ ਹੋਇਆ ਵਾ ਉਹ ਸਾਨੂੰ ਪਤਾ ਲੱਗਾ ਬਾਅਦ ਦੇ ਵਿੱਚ ਐਤੋਂ ਬੜੀ ਖੁਸ਼ੀ-ਖੁਸ਼ੀ ਗਏ ਆ ਕਿਉਂਕਿ ਸਾਡੀ ਜਿਹੜੀ ਟੁਰਨਾ ਹੈ 10 ਦਿਨਾਂ ਦੀ ਆਉਂਦੀ ਆ ਤੇ ਕੁਝ ਵਿਆਹ ਸੀ ਤੇ ਫੈਕਸ਼ਨਾਂ ਦੇ ਵਿੱਚ ਅਸੀਂ ਇਕੱਠੇ ਹੁੰਦੇ ਰਹੇ ਆ ਉਹ 6 ਤਰੀਕ ਨੂੰ ਇੱਥੋਂ ਗਿਆ ਆ ਅੱਜ ਸਵੇਰੇ ਟੈਲੀਫੋਨ ਆਉਣ ਤੇ ਪਤਾ ਲੱਗਾ ਵੀ ਆ ਕਮੋ ਗਿਆ ਪਰ ਜੋ ਸਰਕਾਰਾਂ ਨੇ ਇਹ ਇਹਨਾਂ ਦੀ ਦੇਣ ਆ ਕੀ ਨਾ ਹੀ ਵੀਰ ਦਾ ਤੇ ਕੀ ਕੀ ਗੱਲ ਹੋਈ ਸਾਰੀ ਵੀਰ ਦਾ ਨਾਂ ਹੀ ਰੇਸ਼ਮ ਸਿੰਘ ਸਾਨੂੰ ਸਰਦਾਰ ਜਗਤਾਰ ਸਿੰਘ ਜੀ ਉਮਰ ਕਿੰਨੀ ਹੈ ਜੀ 52 ਸਾਲ ਆ ਜੀ ਤੇ ਕਿੰਨੇ ਬੱਚੇ ਇਹਨਾਂ ਦੇ ਕੋਈ ਪਹਿਲੀ ਹੈਗੀ ਇਹਨੇ ਪਹਿਲੀ ਬੱਚਾ ਇਕਾ ਹੀ ਬੇਟਾ ਇਕਾ ਜ਼ਮੀਨ ਨਹੀਂ ਹੈਗੀ ਜੋ ਇਹ ਸਰਕਾਰਾਂ ਨੇ ਕਾਰੂ ਘਰਾਣਿਆਂ ਨੂੰ ਸਭ ਕੁਝ ਦੇਣ ਡੀਆਂ ਉਹਨਾਂ ਦੀ ਖਾਤਰ ਲੜਨ ਵਾਸਤੇ ਕੀ ਸਿਆਣਿਆਂ ਦੇ ਵੀ ਜ਼ਮੀਰ ਹੈਗੀ ਆ ਜ਼ਮੀਨ ਨਹੀਂ ਹੈਗੀ ਜ਼ਮੀਰ ਹੈਗੀ ਆ ਜ਼ਮੀਰ ਦਾ ਕਰਕੇ ਹੀ ਮੇਰਾ ਵੀਰ ਉੱਥੇ ਗਿਆ ਸੀ ਕੀ ਮੰਗ ਕਰਦੇ ਤੁਸੀਂ ਮੰਗ ਜੀ ਅਸੀਂ ਇਹ ਕਰਦੇ ਹਾਂ ਇੱਕ ਤੇ ਸਰਕਾਰਾਂ ਜਿਹੜੀਆਂ ਆ ਇਹ ਜ਼ਿੰਮੇਕਾਰਾਂ ਦੀਆਂ ਕਿਸਾਨਾਂ ਦੀਆਂ ਮੰਗਾਂ ਸੁਣਨ ਉਹਤੇ ਗੌਰ ਕਰਨ ਤੇ ਇੱਕ ਜੋ ਵੀ ਮੇਰੇ ਭਰਾ ਦੇ ਸਿਰ ਤੇ ਕਰਜ਼ਾ ਸੀ ਉਹ ਮਾਫ ਕੀਤਾ ਜਾਵੇ ਜੀ ਨੂੰ ਨੌਕਰੀ ਦਿੱਤੀ ਜਾਵੇ ਸਾਨੂੰ ਘੱਟੋ ਘੱਟ 25 ਲੱਖ ਰੁਪਏ ਮੁਆਵਜ਼ੇ ਦੀ ਮੰਗ ਕਰਦੇ ਅਸੀਂ ਔਰ ਸਾਨੂੰ ਪਰਿਵਾਰ ਨੂੰ ਇੱਕ ਜੀ ਨੂੰ ਨੌਕਰੀ ਜਿਹੜੀ ਆ ਉਹ ਲਾਜ਼ਮੀ ਦਿੱਤੀ ਜਾਵੇ ਤਾਂ ਜੋ ਉਹਦਾ ਗੁਜ਼ਾਰਾ ਚੱਲ ਸਕੇ ਬੜੀ ਜਿਹੜੇ ਸ਼ੰਭੂ ਬਾੜ ਦੇ ਜ਼ਾਦ ਰੇਸ਼ਮ ਸਿੰਘ ਹੋਣਾ ਨੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਤੁਸੀਂ ਕੀ ਲੱਗਦੀ ਹੁੰਦਾ ਕੀ ਸਾਰਾ ਮਸਲਾ ਜੀ ਮੇਰਾ ਭਰਾ ਜਿਹੜਾ ਬਰਦਰ ਆਉਂ ਆਹ ਮਸਲਾ ਕੀ ਹੈ ਜੋ ਤੁਹਾਨੂੰ ਪਤਾ ਹੀ ਹੈ ਚਲਦੇ ਨੇ ਬਿਨਿਦਾਰ ਨੇ ਕਿੰਨੇ ਦਿਨ ਹੋ ਗਏ ਸਰਕਾਰ ਤੋਂ ਤੰਗ ਆ ਕੇ ਉਹਨੇ ਖੁਦਕੁਸ਼ੀ ਕੀਤੀ ਆ ਕਿੱਦਾਂ ਦੇ ਗਏ ਸੀ ਇਹ ਕਿਸ ਤਰੀਕੇ ਦੇ ਗਏ ਆ ਜੀ ਤੇ ਤੁਹਾਨੂੰ ਕੀ ਪਤਾ ਲੱਗਾ ਕੀ ਗੱਲ ਹੋਈ ਸਾਰੀ ਤੁਹਾਨੂੰ ਫੋਨ ਆਇਆ ਜੀ ਮੰਨ ਲਓ ਆ ਜੀ ਜੀ ਆਇਆ ਮੁੜ ਕੇ ਇਹ ਮਗਾ ਗਏ ਆ ਜੀ ਪਲੇ ਪੱਟੀ ਪਹੁੰਚੀ ਜੇ ਮਗਰ ਫੋਨ ਆ ਗਿਆ ਜੀ ਉਹਨੇ ਜੱਤ ਹੋ ਗਈ ਆ ਕਿ ਕੀ ਮੰਗ ਕਰਦੇ ਸਰਕਾਰ ਤੋਂ ਮੰਗ ਹੈ ਪਰਿਵਾਰ ਨੂੰ ਸਾਫੀ ਮੰਗ ਕਰਦੇ ਆ ਸਰਕਾਰ ਤੋਂ ਇਹ ਜੋ ਵੀ ਤਾਂ ਨਸ਼ੇ ਸਰਕਾਰ ਜ਼ਿੰਮੇਵਾਰ ਹੈ ਦੀ ਮੋਦੀ ਸਰਕਾਰ ਅਮਿਤ ਸ਼ਾਹ ਜ਼ਿੰਮੇਵਾਰ ਹੈ ਜੋ ਇਸ 11 ਮਹੀਨਿਆਂ ਤੋਂ ਬੈਠੇ ਆ ਕੋਈ ਸੁਣਵਾਈ ਵੀ ਜਿੰਮੇਵਾਰ ਨਹੀਂ ਇਸੇ ਤੋਂ ਤੰਗ ਆ ਕੇ ਉਹਨੇ ਜੀਵਨ ਨੀਲਾ ਖਤਮ ਕੀਤੀ ਆ ਆਪਦੀ ਕਰਜਾ ਹੋ ਗਿਆ ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ ਤੇ ਕਮਾਲੀ ਸ਼ਾਹ ਦਾ ਕੀਤੀ ਜਾਵੇ ਰੁਪਿਆ 50 30 ਲੱਖ ਦਿੱਤਾ ਜਾਵੇ ਗਵਾਰਦੀ ਮੇਰੇ ਤੋਂ ਸਰਕਾਰੀ ਕਰਜ਼ਾ ਗੈਰ ਸਰਕਾਰੀ ਕਰਜ਼ਾ ਦਾ ਸਾਰਾ ਮਾਫ ਕੀਤਾ ਜਾਵੇ ਪ੍ਰਧਾਨ ਜੀ ਦੱਸ ਰਹੇ ਸੀ ਕਿ ਉਹਨਾਂ ਦੀ ਪਹਿਲੀ ਵੀ ਨਹੀਂ ਹੈਗੀ ਸਿਰਫ ਇੱਕ ਕਿਸਾਨੀ ਪਿਆਰ ਕਰਕੇ ਹੀ ਗਏ ਕਿਸਾਨੀ ਪਿਆਰ ਕਰਕੇ ਹੀ ਗਏ ਹੈ ਕਿਹੜੀ ਪਾਰਟੀ ਦਾ ਤੇ ਕੀ ਗੱਲ ਹੋਈ ਹੈ ਜੀ ਅੱਜ ਜੀ ਮੈਂ ਜੀ ਦਲਬਾਤ ਸਿੰਘ ਪਹੁਣ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆਗੂ ਜੀ ਜੋ ਅੱਜ ਸਰੇ ਵਾਕਾ ਹੋਇਆ ਵਾ ਉਹ ਸਾਨੂੰ ਪਤਾ ਲੱਗਾ ਬਾਅਦ ਦੇ ਵਿੱਚ ਇਥੋਂ ਬੜੀ ਖੁਸ਼ੀ-ਖੁਸ਼ੀ ਗਏ ਆ ਕਿਉਂਕਿ ਸਾਡੀ ਜਿਹੜੀ ਟਰਨੈਜ 10 ਦਿਨਾਂ ਦੀ ਹੁੰਦੀ ਆ ਤੇ ਕੁਝ ਵਿਆਹ ਸੀ ਤੇ ਫੈਕਸ਼ਨਾਂ ਦੇ ਵਿੱਚ ਅਸੀਂ ਇਕੱਠੇ ਹੁੰਦੇ ਰਹੇ ਆ ਉਹ 6 ਤਰੀਕ ਨੂੰ ਇਥੋਂ ਗਏ ਆ ਅੱਜ ਸੇ ਟੈਲੀਫੋਨ ਆਉਣ ਤੇ ਪਤਾ ਲੱਗਾ ਵੀ ਆ ਕਮ ਹੋ ਗਿਆ ਪਰ ਜੋ ਸਰਕਾਰਾਂ ਨੇ ਇਹ ਇਹਨਾਂ ਦੀ ਦੇਣ ਆ ਕੀ ਨਾ ਹੀ ਵੀਰ ਦਾ ਤੇ ਕੀ ਕੀ ਗੱਲ ਹੋਈ ਸਾਰੀ ਵੀਰ ਦਾ ਨਾਂ ਹੀ ਰੇਸ਼ਮ ਸਿੰਘ ਸਨ ਸਰਦਾਰ ਜਗਤਾਰ ਸਿੰਘ ਜੀ ਉਮਰ ਕਿੰਨੀ ਆ ਜੀ 52 ਸਾਲ ਆ ਤੇ ਕਿੰਨੇ ਬੱਚੇ ਇਹਨਾਂ ਦੇ ਕੋਈ ਪਹਿਲੀ ਹੈਗੀ ਇਹਨਾਂ ਦੇ ਪਹਿਲੀ ਬੱਚਾ ਇੱਕਾ ਹੀ ਬੇਟਾ ਇੱਕਾ ਜ਼ਮੀਨ ਨਹੀਂ ਹੈਗੀ ਜੋ ਇਹ ਸਰਕਾਰਾਂ ਨੇ ਕਾਰੋ ਘਰਾਣੇ ਨੂੰ ਸਭ ਕੁਝ ਦੇਣ ਡੀਆਂ ਉਹਨਾਂ ਦੀ ਖਾਤਰ ਲੜਨ ਵਾਸਤੇ ਕੀ ਸਿਆਣੇ ਆਂਦੇ ਦੇ ਵੀ ਜ਼ਮੀਰ ਹੈਗੀ ਆ ਜ਼ਮੀਨ ਨਹੀਂ ਹੈਗੀ ਜ਼ਮੀਰ ਹੈਗੀ ਆ ਜ਼ਮੀਰ ਦਾ ਕਰਕੇ ਹੀ ਮੇਰਾ ਵੀਰ ਉੱਥੇ ਗਿਆ ਸੀ ਕੀ ਮੰਗ ਕਰਦੇ ਤੁਸੀਂ ਮੰਗ ਜੀ ਅਸੀਂ ਇਹ ਕਰਦੇ ਹਾਂ ਕਿ ਤੇ ਸਰਕਾਰਾਂ ਜਿਹੜੀਆਂ ਐ ਇਹ ਜ਼ਿੰਮੇਦਾਰਾਂ ਦੀਆਂ ਕਿਸਾਨਾਂ ਦੀਆਂ ਮੰਗਾਂ ਸੁਣਨ ਉਹ ਤੇ ਗੌਰ ਕਰਨ ਇੱਕ ਜੋ ਵੀ ਮੇਰੇ ਭਰਾ ਦੇ ਸਿਰ ਤੇ ਕਰਜ਼ਾ ਸੀ ਉਹ ਮਾਫ ਕੀਤਾ ਜਾਵੇ ਜੀ ਨੂੰ ਨੌਕਰੀ ਦਿੱਤੀ ਜਾਵੇ ਸਾਨੂੰ ਘੱਟੋ ਘੱਟ 25 ਲੱਖ ਰੁਪਏ ਮੁਆਵਜ਼ੇ ਦੀ ਮੰਗ ਕਰਦੇ ਅਸੀਂ ਔਰ ਸਾਨੂੰ ਪਰਿਵਾਰ ਨੂੰ ਇੱਕ ਜੀ ਨੂੰ ਨੌਕਰੀ ਜਿਹੜੀ ਆ ਉਹ ਲਾਜ਼ਮੀ ਦਿੱਤੀ ਜਾਵੇ ਤਾਂ ਜੋ ਉਹਦਾ ਗੁਜ਼ਾਰਾ ਚੱਲ ਸਕੇ